ਏਅਰ ਇੰਡੀਆ ਦੀ ਫਲਾਈਟ 657 ਨੂੰ ਤਿਰੂਵਨੰਤਪੁਰਮ ਏਅਰਪੋਰਟ ਤੇ ਲੈਂਡ ਕੀਤਾ ਗਿਆ। ਬੰਬ ਦੀ ਧਮਕੀ ਮਿਲਣ ਤੋਂ ਬਾਅਦ ਪੂਰੀ ਤਰੀਕੇ ਨਾਲ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। ਏਅਰਲਾਈਨ ਆਈਸੋਲੇਸ਼ਨ ਬੇ ਦੇ ਵਿੱਚ ਹੈ, ਯਾਤਰੀਆਂ ਨੂੰ ਜਲਦੀ ਕੱਢਿਆ ਜਾਵੇਗਾ। ਇਹ ਜਾਣਕਾਰੀ ਤਿਰੂਵਨੰਤਪੁਰਮ ਏਅਰਪੋਰਟ ਵੱਲੋਂ ਦਿੱਤੀ ਗਈ ਹੈ। ਵੱਧ ਜਾਣਕਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਏਅਰ ਇੰਡੀਆ ਦੀ ਫਲਾਈਟ 657 ਨੂੰ ਤਿਰੂਵਨੰਤਪੁਰਮ ਏਅਰਪੋਰਟ ਤੇ ਲੈਂਡ ਕੀਤਾ ਗਿਆ। ਬੰਬ ਦੀ ਧਮਕੀ ਮਿਲਣ ਤੋਂ ਬਾਅਦ ਪੂਰੀ ਤਰੀਕੇ ਨਾਲ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। ਏਅਰਲਾਈਨ ਆਈਸੋਲੇਸ਼ਨ ਬੇ ਦੇ ਵਿੱਚ ਹੈ, ਯਾਤਰੀਆਂ ਨੂੰ ਜਲਦੀ ਕੱਢਿਆ ਜਾਵੇਗਾ। ਇਹ ਜਾਣਕਾਰੀ ਤਿਰੂਵਨੰਤਪੁਰਮ ਏਅਰਪੋਰਟ ਵੱਲੋਂ ਦਿੱਤੀ ਗਈ ਹੈ। ਵੱਧ ਜਾਣਕਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਏਅਰ ਇੰਡੀਆ ਦੀ ਫਲਾਈਟ 657 ਨੂੰ ਤਿਰੂਵਨੰਤਪੁਰਮ ਏਅਰਪੋਰਟ ਤੇ ਲੈਂਡ ਕੀਤਾ ਗਿਆ। ਬੰਬ ਦੀ ਧਮਕੀ ਮਿਲਣ ਤੋਂ ਬਾਅਦ ਪੂਰੀ ਤਰੀਕੇ ਨਾਲ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। ਏਅਰਲਾਈਨ ਆਈਸੋਲੇਸ਼ਨ ਬੇ ਦੇ ਵਿੱਚ ਹੈ, ਯਾਤਰੀਆਂ ਨੂੰ ਜਲਦੀ ਕੱਢਿਆ ਜਾਵੇਗਾ। ਇਹ ਜਾਣਕਾਰੀ ਤਿਰੂਵਨੰਤਪੁਰਮ ਏਅਰਪੋਰਟ ਵੱਲੋਂ ਦਿੱਤੀ ਗਈ ਹੈ। ਵੱਧ ਜਾਣਕਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਏਅਰ ਇੰਡੀਆ ਦੀ ਫਲਾਈਟ 657 ਨੂੰ ਤਿਰੂਵਨੰਤਪੁਰਮ ਏਅਰਪੋਰਟ ਤੇ ਲੈਂਡ ਕੀਤਾ ਗਿਆ। ਬੰਬ ਦੀ ਧਮਕੀ ਮਿਲਣ ਤੋਂ ਬਾਅਦ ਪੂਰੀ ਤਰੀਕੇ ਨਾਲ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। ਏਅਰਲਾਈਨ ਆਈਸੋਲੇਸ਼ਨ ਬੇ ਦੇ ਵਿੱਚ ਹੈ, ਯਾਤਰੀਆਂ ਨੂੰ ਜਲਦੀ ਕੱਢਿਆ ਜਾਵੇਗਾ। ਇਹ ਜਾਣਕਾਰੀ ਤਿਰੂਵਨੰਤਪੁਰਮ ਏਅਰਪੋਰਟ ਵੱਲੋਂ ਦਿੱਤੀ ਗਈ ਹੈ। ਵੱਧ ਜਾਣਕਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਏਅਰ ਇੰਡੀਆ ਦੀ ਫਲਾਈਟ 657 ਨੂੰ ਤਿਰੂਵਨੰਤਪੁਰਮ ਏਅਰਪੋਰਟ ਤੇ ਲੈਂਡ ਕੀਤਾ ਗਿਆ। ਬੰਬ ਦੀ ਧਮਕੀ ਮਿਲਣ ਤੋਂ ਬਾਅਦ ਪੂਰੀ ਤਰੀਕੇ ਨਾਲ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। ਏਅਰਲਾਈਨ ਆਈਸੋਲੇਸ਼ਨ ਬੇ ਦੇ ਵਿੱਚ ਹੈ, ਯਾਤਰੀਆਂ ਨੂੰ ਜਲਦੀ ਕੱਢਿਆ ਜਾਵੇਗਾ। ਇਹ ਜਾਣਕਾਰੀ ਤਿਰੂਵਨੰਤਪੁਰਮ ਏਅਰਪੋਰਟ ਵੱਲੋਂ ਦਿੱਤੀ ਗਈ ਹੈ। ਵੱਧ ਜਾਣਕਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਏਅਰ ਇੰਡੀਆ ਦੀ ਫਲਾਈਟ 657 ਨੂੰ ਤਿਰੂਵਨੰਤਪੁਰਮ ਏਅਰਪੋਰਟ ਤੇ ਲੈਂਡ ਕੀਤਾ ਗਿਆ। ਬੰਬ ਦੀ ਧਮਕੀ ਮਿਲਣ ਤੋਂ ਬਾਅਦ ਪੂਰੀ ਤਰੀਕੇ ਨਾਲ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। ਏਅਰਲਾਈਨ ਆਈਸੋਲੇਸ਼ਨ ਬੇ ਦੇ ਵਿੱਚ ਹੈ, ਯਾਤਰੀਆਂ ਨੂੰ ਜਲਦੀ ਕੱਢਿਆ ਜਾਵੇਗਾ। ਇਹ ਜਾਣਕਾਰੀ ਤਿਰੂਵਨੰਤਪੁਰਮ ਏਅਰਪੋਰਟ ਵੱਲੋਂ ਦਿੱਤੀ ਗਈ ਹੈ। ਵੱਧ ਜਾਣਕਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਏਅਰ ਇੰਡੀਆ ਦੀ ਫਲਾਈਟ 657 ਨੂੰ ਤਿਰੂਵਨੰਤਪੁਰਮ ਏਅਰਪੋਰਟ ਤੇ ਲੈਂਡ ਕੀਤਾ ਗਿਆ। ਬੰਬ ਦੀ ਧਮਕੀ ਮਿਲਣ ਤੋਂ ਬਾਅਦ ਪੂਰੀ ਤਰੀਕੇ ਨਾਲ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। ਏਅਰਲਾਈਨ ਆਈਸੋਲੇਸ਼ਨ ਬੇ ਦੇ ਵਿੱਚ ਹੈ, ਯਾਤਰੀਆਂ ਨੂੰ ਜਲਦੀ ਕੱਢਿਆ ਜਾਵੇਗਾ। ਇਹ ਜਾਣਕਾਰੀ ਤਿਰੂਵਨੰਤਪੁਰਮ ਏਅਰਪੋਰਟ ਵੱਲੋਂ ਦਿੱਤੀ ਗਈ ਹੈ। ਵੱਧ ਜਾਣਕਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਏਅਰ ਇੰਡੀਆ ਦੀ ਫਲਾਈਟ 657 ਨੂੰ ਤਿਰੂਵਨੰਤਪੁਰਮ ਏਅਰਪੋਰਟ ਤੇ ਲੈਂਡ ਕੀਤਾ ਗਿਆ। ਬੰਬ ਦੀ ਧਮਕੀ ਮਿਲਣ ਤੋਂ ਬਾਅਦ ਪੂਰੀ ਤਰੀਕੇ ਨਾਲ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। ਏਅਰਲਾਈਨ ਆਈਸੋਲੇਸ਼ਨ ਬੇ ਦੇ ਵਿੱਚ ਹੈ, ਯਾਤਰੀਆਂ ਨੂੰ ਜਲਦੀ ਕੱਢਿਆ ਜਾਵੇਗਾ। ਇਹ ਜਾਣਕਾਰੀ ਤਿਰੂਵਨੰਤਪੁਰਮ ਏਅਰਪੋਰਟ ਵੱਲੋਂ ਦਿੱਤੀ ਗਈ ਹੈ। ਵੱਧ ਜਾਣਕਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਏਅਰ ਇੰਡੀਆ ਦੀ ਫਲਾਈਟ 657 ਨੂੰ ਤਿਰੂਵਨੰਤਪੁਰਮ ਏਅਰਪੋਰਟ ਤੇ ਲੈਂਡ ਕੀਤਾ ਗਿਆ। ਬੰਬ ਦੀ ਧਮਕੀ ਮਿਲਣ ਤੋਂ ਬਾਅਦ ਪੂਰੀ ਤਰੀਕੇ ਨਾਲ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। ਏਅਰਲਾਈਨ ਆਈਸੋਲੇਸ਼ਨ ਬੇ ਦੇ ਵਿੱਚ ਹੈ, ਯਾਤਰੀਆਂ ਨੂੰ ਜਲਦੀ ਕੱਢਿਆ ਜਾਵੇਗਾ। ਇਹ ਜਾਣਕਾਰੀ ਤਿਰੂਵਨੰਤਪੁਰਮ ਏਅਰਪੋਰਟ ਵੱਲੋਂ ਦਿੱਤੀ ਗਈ ਹੈ। ਵੱਧ ਜਾਣਕਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਏਅਰ ਇੰਡੀਆ ਦੀ ਫਲਾਈਟ 657 ਨੂੰ ਤਿਰੂਵਨੰਤਪੁਰਮ ਏਅਰਪੋਰਟ ਤੇ ਲੈਂਡ ਕੀਤਾ ਗਿਆ। ਬੰਬ ਦੀ ਧਮਕੀ ਮਿਲਣ ਤੋਂ ਬਾਅਦ ਪੂਰੀ ਤਰੀਕੇ ਨਾਲ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। ਏਅਰਲਾਈਨ ਆਈਸੋਲੇਸ਼ਨ ਬੇ ਦੇ ਵਿੱਚ ਹੈ, ਯਾਤਰੀਆਂ ਨੂੰ ਜਲਦੀ ਕੱਢਿਆ ਜਾਵੇਗਾ। ਇਹ ਜਾਣਕਾਰੀ ਤਿਰੂਵਨੰਤਪੁਰਮ ਏਅਰਪੋਰਟ ਵੱਲੋਂ ਦਿੱਤੀ ਗਈ ਹੈ। ਵੱਧ ਜਾਣਕਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ।
ਏਅਰ ਇੰਡੀਆ ਦੀ ਫਲਾਈਟ 657 ਨੂੰ ਤਿਰੂਵਨੰਤਪੁਰਮ ਏਅਰਪੋਰਟ ਤੇ ਲੈਂਡ ਕੀਤਾ ਗਿਆ। ਬੰਬ ਦੀ ਧਮਕੀ ਮਿਲਣ ਤੋਂ ਬਾਅਦ ਪੂਰੀ ਤਰੀਕੇ ਨਾਲ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। ਏਅਰਲਾਈਨ ਆਈਸੋਲੇਸ਼ਨ ਬੇ ਦੇ ਵਿੱਚ ਹੈ। ਯਾਤਰੀਆਂ ਨੂੰ ਜਲਦੀ ਕੱਢਿਆ ਜਾਵੇਗਾ। ਇਹ ਜਾਣਕਾਰੀ ਤਿਰੂਵਨੰਤਪੁਰਮ ਏਅਰਪੋਰਟ ਵੱਲੋਂ ਦਿੱਤੀ ਗਈ ਹੈ। ਵੱਧ ਜਾਣਕਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਏਅਰ ਇੰਡੀਆ ਦੀ ਫਲਾਈਟ 657 ਨੂੰ ਤਿਰੂਵਨੰਤਪੁਰਮ ਏਅਰਪੋਰਟ ਤੇ ਲੈਂਡ ਕੀਤਾ ਗਿਆ। ਬੰਬ ਦੀ ਧਮਕੀ ਮਿਲਣ ਤੋਂ ਬਾਅਦ ਪੂਰੀ ਤਰੀਕੇ ਨਾਲ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। ਏਅਰਲਾਈਨ ਆਈਸੋਲੇਸ਼ਨ ਬੇ ਦੇ ਵਿੱਚ ਹੈ। ਯਾਤਰੀਆਂ ਨੂੰ ਜਲਦੀ ਕੱਢਿਆ ਜਾਵੇਗਾ। ਇਹ ਜਾਣਕਾਰੀ ਤਿਰੂਵਨੰਤਪੁਰਮ ਏਅਰਪੋਰਟ ਵੱਲੋਂ ਦਿੱਤੀ ਗਈ ਹੈ। ਵੱਧ ਜਾਣਕਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ।